ਸਤਨਾਮ ਵਾਹਿਗੁਰੂ।
ਇਹ ਪਾਣੀ ਦੀ ਸਪੀਡ ਕਿੰਨੀ ਹੋ ਗਈ ਉੱਤੇ। ਅੱਛਾ, ਸਾਰਾ ਹੀ ਪਾਣੀ ਐ ਨੂੰ ਮੁੜ ਗਿਆ ਪਿੱਛੇ ਤੇ। ਹਾਂ ਹੈਂ, ਰਾਤ ਨੂੰ ਤਾਂ ਹੋਰ ਛੱਡ ਰਹੇ ਆ ਪਾਣੀ। ਹਾਂ, ਰਾਤ ਨੂੰ ਛੱਡਦੇ ਆ ਨਾ ਪਾਣੀ। ਅੱਜ ਤਾਂ ਪਾਣੀ ਸਿੱਧੀ ਦੇਖ ਜਿਹੜੇ ਹਿਸਾਬ ਨਾਲ ਪਾਣੀ ਦੀ ਸਪੀਡ ਹੈ ਇਹ। ਆਹ ਦੇਖ, ਆਹ ਜਿਹੜਾ ਪਾਣੀ ਘੁੰਮਦਾ ਇਹੀ ਆਉਂਦਾ। ਆਹ ਘੁੰਮ ਘੁੰਮ ਕੇ ਪਿੱਛੇ ਨੂੰ ਮੁੜਦਾ ਇੱਥੇ। ਆਹ ਦੇਖ, ਇਹਨੇ ਇੱਥੇ ਤੇ ਇੱਥੇ ਤੇ ਵੱਢੀ ਜਾਣਾ ਥੱਲੇ ਨੇ। ਆਹ ਲਾਇਆ ਤਾਂ ਹੈਗਾ ਬੰਨ ਇੱਧਰ ਇੱਕ, ਹਾਂ ਥੱਲੇ ਅੰਦਰਲੇ ਪਾਸੇ, ਪਰ ਪਾਣੀ ਦੀ ਸਪੀਡ ਹੀ ਬਹੁਤ ਜ਼ਿਆਦਾ ਹੈ। ਪਾਣੀ ਦੀ ਜ਼ਿਆਦਾ ਸਪੀਡ ਹੋਣ ਕਰਕੇ ਪੰਗਾ ਆ। ਪਾਣੀ ਦੀ ਸਪੀਡ ਬਹੁਤ ਜ਼ਿਆਦਾ ਆ, ਇਹਦੇ ਕਰਕੇ ਆਹ ਛੋਟਾ ਜਿਹਾ ਬੰਨ ਲਾਇਆ ਇੱਧਰ ਨਾਲ ਨਾਲ, ਇਹਦੇ ਨਾਲ ਥੋੜ੍ਹਾ ਠੰਡ ਹੋਈ ਆ, ਪਰ ਪਾਣੀ ਦਾ ਵਹਾਅ ਸਾਰਾ ਇੱਧਰ ਨੂੰ ਆ। ਆਹ ਦੇਖੋ ਪਾਣੀ ਕਿੰਨਾ ਕਿੰਨੀ ਸਪੀਡ ਉੱਤੇ।
ਮੈਂ ਥੋੜੇ ਨਹੀਂ ਥੋੜੇ ਭਾਈ ਬਦਾਮ ਚੱਲ ਰਹੇ ਆ। ਸਾਡਾ ਵੀਰ ਸੱਤੀ।
ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜੀ ਸੰਗਤ ਸਿਰ ਢੱਕ ਸਕਦੀ ਹੈ, ਬੇਨਤੀ ਹੈ ਸਿਰ ਢੱਕੋ। ਪਾਣੀ ਤੋਂ ਡਰਨ ਦੀ ਲੋੜ ਨਹੀਂ ਹੈ। ਸਾਡੀ ਕੌਮ ਬਾਜਾਂ ਵਾਲੇ ਨੇ ਸਿਰਜੀ ਹੈ। ਇਹਨਾਂ ਪਾਣੀਆਂ ਨੂੰ ਬੰਨ ਮਾਰ ਕੇ ਅਸੀਂ
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਬਾਈ ਆ ਜਾਓ, ਬੰਦੇ ਦੀ ਲੋੜ ਆ, ਜਲਦੀ ਜਲਦੀ ਪਹੁੰਚੋ ਬਾਈ ਥੈਲੇ ਭਰਨੇ ਨੂੰ। ਬੰਦੇ ਚਾਹੀਦੇ ਬਾਈ, ਜਲਦੀ ਆ ਜਾਓ।
ਆਓ ਵੀਰੇ, ਇੱਥੇ ਆਪਣਾ ਸ਼ਾਮਲ ਹੋ ਯਾਰ ਕੰਮ।
ਜਲਦੀ ਆਓ ਬਾਈ।
ਬੇਲੇ ਬੇਲੇ ਜਿੱਥੇ ਦਰਿਆ ਆ ਦੇ, ਜਿੱਥੇ ਦਰਿਆ ਦਾ ਪਾੜ ਜਿਹਾ ਪੈਣ ਲੱਗਿਆ ਹੋਇਆ। ਆਹ ਦੇਖੋ, ਦੇਖੋ ਇੱਧਰ, ਇੱਧਰ ਦੇਖੋ।
ਦੇਖ ਲਿਓ ਕਿਵੇਂ ਬਣੀ ਭੈਣ ਚੋਂ ਬੈਠਾ ਕਿਵੇਂ।
ਇਹ ਉਹੀ ਗੱਲ ਹੈ, ਇੱਥੇ ਠੋਕਰ ਆ ਜਾਓ, ਉੱਥੇ ਸਾਲਾ ਰੂਲਰ ਹੁੰਦਾ ਘੁੰਮ ਕੇ।
ਸਰਦਾਰ ਬਲਵਿੰਦਰ ਸਿੰਘ ਜੀ ਪ੍ਰਧਾਨ। ਢਾਈ ਵਜੇ ਦਾ ਟਾਈਮ ਆ, ਮੀਂਹ ਆ ਗਿਆ ਜੀ ਬੰਨ ਤੇ, ਤੇ ਰਵਾਨਾ ਹੋ ਰਹੀ ਆ ਘਰ ਨੂੰ ਸੰਗਤ। ਬਲਵਿੰਦਰ ਸਿੰਘ ਜੀ ਪ੍ਰਧਾਨ, ਪਿੰਡ ਭੱਕੂ।